ਤੁਸੀਂ ਮੈਨੂੰ ਤੁਹਾਡੀਆਂ ਗੱਲਾਂ ਦੀ ਨਹੀਂ ਸਮਝ ਆਉਂਦੀ। ਪਹਿਲਾਂ ਤੁਸੀਂ ਚੰਗੇ ਭਲੇ ਹੁੰਦੇ ਜੀ, ਇੱਕਦਮ ਤੁਹਾਡੀ ਟੋਨ ਚੇਂਜ ਹੋ ਜਾਂਦੀ ਆ। ਮੈਨੂੰ ਤੁਹਾਡੀ ਨਹੀਂ ਇੱਕ ਸਮਝ ਆਉਂਦੀ ਤੁਸੀਂ।
ਟੋਨ ਨਹੀਂ ਚੇਂਜ ਹੁੰਦੀ, ਮੈਂ ਹੈ ਹੀ ਇਦਾਂ ਦਾ, ਠੀਕ ਹੈ ਨਾ? ਮੈਂ ਚੱਲਿਆ ਜੀ ਉਹਨਾਂ ਲਾਗੇ ਬਹਿਣ ਲੱਗਾ। ਉਹਨਾਂ ਨੂੰ ਜੇ ਉਹ ਕਹਿਣਗੇ ਵੀ ਜਾਣਾ, ਚੁੱਪ ਕਰਕੇ ਉਹਨਾਂ ਨੂੰ ਜਾਣ ਦੇ, ਉਹਨਾਂ ਨੂੰ ਰੋਕਣ ਦੀ ਕੋਈ ਲੋੜ ਨਹੀਂ। ਮੈਂ ਜਾਣਾ ਹੈ, ਘੰਟਾ ਹੋ ਗਿਆ ਮੈਨੂੰ ਬੈਠੇ ਨੂੰ ਇੱਥੇ, ਅੱਧਾ ਘੰਟਾ ਕਿਹਾ ਸੀ ਤੂੰ। ਹੁਣ ਮੂੰਹ ਨਾ ਬਣਾ, ਆ ਕੇ ਤੇ ਉੱਥੇ ਬਹਿ ਜਾ।
ਸਿਮਰਤ, ਇੰਨਾ ਟਾਈਮ ਲਾਤਾ ਹੈ। ਕੀ ਕਹਿੰਦਾ ਸੀ ਸੇਵਕ?
ਉਹ ਕੁਛ ਨਹੀਂ ਭਾਬੀ, ਉਹ ਕਹਿੰਦੇ ਸੀ ਕਿ ਕਿੰਨਾ ਕੁ ਟਾਈਮ ਲੱਗਣਾ ਡਿਲੀਵਰੀ ਵਾਲੇ ਨੂੰ, ਅਹ ਭਾਬੀ ਹੁਣੀ ਕੁਝ ਖਾ ਕੇ ਚੱਲ ਜਾਂਦੇ।
ਨਹੀਂ ਸਿਮਰਤ, ਉਹ ਮੈਨੂੰ ਗੁੱਸੇ ਹੋਈ ਜਾਂਦੇ ਨੇ, ਕਹਿੰਦੇ ਤੂੰ ਮੇਰਾ ਕੰਮ ਕਿਸੇ ਪਾਸੇ ਹੋਰ ਹੀ ਲਾਤਾ ਬੁਲਾ ਕੇ ਨਾਲ। ਸਾਨੂੰ ਅੱਜ ਜਾ ਲੈਂਦੇ, ਅਸੀਂ ਫੇਰ ਕਦੀ ਆ ਜਾਂਗੇ।
ਓਹੋ ਭਾਬੀ, ਸੇਵਕ ਹੁਣ ਇਹ ਵੀ ਗੱਲ ਦਾ ਹੀ ਗੱਲ ਕਹਿੰਦੇ ਸੀ ਕਿ ਸਿਮਰਤ ਇਹਨਾਂ ਨੂੰ ਰਾਤ ਰੱਖ ਲੈ, ਕੱਲ ਭੇਜ ਦਾਂਗੇ।
ਵੇਖ ਲਓ।
ਨਹੀਂ ਨਹੀਂ, ਤੈਨੂੰ ਪਤਾ ਕਾਰੋਬਾਰ ਜ਼ਿਆਦਾ ਜਰਿਆ ਨਹੀਂ ਜਾਂਦਾ ਫਿਰ।
ਤੈਨੂੰ ਤੇ ਸਾਰਾ ਪਤਾ ਹੈ, ਘਰ ਵੀ ਕਿੰਨਾ ਕੁ ਟਿਕਦੇ ਹੁੰਦੇ ਸੀ।
ਬੰਦਿਆਂ ਦੇ ਸਿਰ ਤੇ ਕੰਮ ਨਹੀਂ ਨਾ ਛੱਡਿਆ ਜਾਂਦਾ ਇੰਨਾ।
ਸਾਨੂੰ ਜਾਣਦੇ, ਉਹਨੂੰ ਸਮਝਾ, ਜਾ ਲੈਂਦੇ ਸਾਨੂੰ।
ਅਹ,
ਪਤਾ ਹੈ, ਭਾਜੀ ਤੇਰੇ ਕੀ ਕਹਿੰਦੇ ਸੀ ਮੈਨੂੰ ਘਰੇ ਕਿ ਅੰਜੂ ਕੰਮ ਬੜਾ ਹੈਗਾ ਵੈ, ਤੂੰ ਏਦਾਂ ਕਰ ਮੰਮੀ ਨਾਲ ਜਾ ਕੇ ਨਾ ਤੇ ਕੁੜੀ ਨੂੰ ਲੋਹੜੀ ਦੇ ਆ।
ਕੀ?
ਮੈਂ ਕਿਹਾ ਨਾ ਜੀ, ਆਹ ਗੱਲ ਤਾਂ ਬੰਨੀ ਨਹੀਂ, ਉਧਰ ਜਾਵਾਂਗੇ ਤੇ ਇਕੱਠੇ ਜਾਵਾਂਗੇ। ਉੱਤੋਂ ਦੀ ਪਹਿਲੀ ਲੋਹੜੀ ਗਈ ਹੈ ਤੇ ਮੈਂ ਸਪੈਸ਼ਲ ਲੈ ਕੇ ਆਈ ਆ। ਥੋੜਾ ਹੀ ਟਾਈਮ ਕੱਢ ਕੇ ਆਏ ਨੇ, ਜਾ ਲੈਂਦੇ ਸਾਨੂੰ।
ਅੱਛਾ ਚਲੋ ਕੋਈ ਨਾ, ਫਿਰ ਨਾ ਦੋ ਚਾਰ ਦਿਨ ਨੂੰ ਨਾ ਫੇਰ ਆ ਜਿਓ।
ਤਾਂ ਬੁਲਾ ਸੇਵਕ ਨੂੰ ਸਮਝਾ ਫਿਰ। ਹਾਂ ਹਾਂ ਹਾਂ, ਪੱਕਾ ਜ਼ਰੂਰ ਆਵਾਂਗੇ।
ਠੀਕ ਹੈ, ਚਲੋ ਚਲਾਓ ਜੀ ਚੱਲੀਏ।
ਚਲੋ ਠੀਕ ਹੈ, ਠੀਕ ਆ ਜਾਓ।
ਚੰਗਾ।
ਠੀਕ ਜੀ।
ਚਲੋ ਠੀਕ ਆ ਭਾਬੀ ਜੀ ਫਿਰ, ਚੰਗਾ ਭਾਜੀ ਤੁਸੀਂ ਬਹੋ, ਮੈਂ ਮਾੜਾ ਜਿਹਾ ਕੰਮ ਜਾਣਾ ਕਿਤੇ ਜ਼ਰੂਰੀ ਆ।
ਸੇਵਕ, ਅਸੀਂ ਤੇ ਆਪ ਚੱਲੇ ਸਾਂ।
ਅੱਛਾ ਤੁਸੀਂ ਵੀ ਚੱਲੇ ਹੋ?
ਹਾਂ, ਜ਼ਰੂਰੀ ਇਹਨਾਂ ਨੂੰ ਵੀ ਕੰਮ ਹੈਗਾ ਵੈ।
ਮੈਂ ਤਾਂ ਕਹਿੰਦਾ ਤੁਸੀਂ ਰੁਕ ਜਾਂਦੇ।
ਨਹੀਂ ਫਿਰ ਕੰਮ ਕਾਰ ਹੈਗਾ, ਤੈਨੂੰ ਵੀ ਪਤਾ ਫਿਰ ਕੰਮ ਕਰਦੇ ਜਿੱਦਾਂ ਤੂੰ ਬਿਜ਼ੀ ਆ ਉਦਾਂ ਹੀ
ਨਹੀਂ ਕੋਈ ਨਹੀਂ।
ਕੋਈ ਨਹੀਂ, ਉਹ ਘੰਟੇ ਅੱਧੇ ਘੰਟੇ ਦਾ ਕੰਮ ਮੇਰਾ, ਮੈਂ ਆ ਜਾਣਾ ਸੀ, ਤੁਸੀਂ ਰੁਕ ਜਾਂਦੇ ਸਗੋਂ।
ਬਿਜ਼ੀ ਆ। ਤਾਂ ਕੋਈ ਨਹੀਂ, ਫੇਰ ਸਹੀ, ਫੇਰ ਕਦੀ ਆਵਾਂਗੇ।
ਨਹੀਂ ਨਹੀਂ, ਫੇਰ ਸੀ ਕਦੀ।
ਚਲੋ ਕੋਈ ਨਹੀਂ ਫਿਰ ਮੈਂ ਵੀ ਚੱਲਦਾ, ਮੈਂ ਵੀ ਕੰਮ ਤੇ ਜਾਣਾ।
ਚੱਲ ਧਿਆਨ ਰੱਖੀ ਆਪਣਾ।
ਠੀਕ ਹੈ। ਕੁਝ ਜ਼ਿਆਦਾ ਬਿਜ਼ੀ ਨਹੀਂ ਹੈਗਾ?
ਉਹ ਭਾਬੀ, ਉਹ ਤੁਹਾਨੂੰ ਦੱਸਿਆ ਸੀ ਨਾ ਕਿ ਇਹਨਾਂ ਨੇ ਹੋਟਲ ਲਏ ਆ, ਉਹਦੇ ਸਿਲਸਿਲੇ 'ਚ ਹੀ ਭੱਜੇ ਫਿਰਦੇ ਨਾ, ਫਿਰ ਉਹਦੇ ਕਰਕੇ ਟਾਈਮ ਨਹੀਂ ਲੱਗਦਾ ਇੰਨਾ ਕੋਈ ਨਾ।
ਪਰ ਪੰਜ ਮਿੰਟ ਜੇ ਬਹਿ ਜਾਂਦਾ ਤੇ ਕੀ ਸੀ, ਅਸੀਂ ਤਾਂ ਵੈਸੇ ਚੱਲੇ ਸਾਂ।
ਉਹ ਭਾਬੀ ਕੋਈ ਗੱਲ
ਦੇਖੀ ਕਿਤੇ ਬਹੁਤਾ ਤਾਂ ਦੀਆਂ ਹਵਾਵਾਂ 'ਚ ਗੱਲ ਨਾ ਕਰੇ, ਚੰਗਾ?
ਕੋਈ
ਧਿਆਨ ਰੱਖੀ ਆਪਣਾ।
ਹਾਂ।
ਮੈਨੂੰ ਸਮਝ ਨਹੀਂ ਲੱਗਦੀ, ਦੇਣ ਅਸੀਂ ਲੋਹੜੀ ਜਾਣੀ ਆ ਸਿਮਰਤ ਨੂੰ, ਇਹਦੇ ਵਿੱਚ ਗੱਡੀ ਦਾ ਕੀ ਮਤਲਬ ਆ, ਮੈਨੂੰ ਇਹ ਦੱਸੋ ਨਾ। ਉਹ ਸਾਡੀ ਮਰਜ਼ੀ ਆ ਮੰਮੀ, ਅਸੀਂ ਜਿਹੜੀ ਚੀਜ਼ ਤੇ ਮਰਜ਼ੀ ਜਾਈਏ। ਇਹ ਕੀ ਮਤਲਬ ਹੋਇਆ ਕਿ ਤੁਸੀਂ ਗੱਡੀ ਕਿਰਾਏ ਤੇ ਕਰਕੇ ਤੇ ਫੇਰ ਲੋਹੜੀ ਦੇਣ ਜਾਓ? ਤੁਸੀਂ ਮੰਮੀ ਆਪ ਸਿਆਣੇ ਜੇ, ਕਿਉਂ ਸ਼ਦਾ ਖਿਲਾਰੀ ਜਾਂਦੇ ਜੇ? ਨਾਲੇ ਮੰਮੀ ਸਾਡੀ ਹੈਸੀਅਤ ਹੈਗੀ ਆ ਗੱਡੀ ਕਿਰਾਏ ਤੇ ਕਰਕੇ ਤੇ ਅਸੀਂ ਸਿਮਰਤ ਨੂੰ ਲੋਹੜੀ ਦੇਣ ਜਾਈਏ? ਦੱਸੋ ਮੰਮੀ, ਮੈਂ ਤੇ ਪਤਾ ਨਹੀਂ ਕਿੱਦਾਂ ਸੂਟ ਬੂਟ ਉਹਦੇ ਖਰੀਦ ਕੇ ਲਿਆਉਣੇ ਆ, ਉਹ ਵੀ ਮੰਮੀ ਮੈਨੂੰ ਚੰਗੇ ਹੀ ਲਿਆਉਣੇ ਪੈਣੇ ਆ ਤਾਂ ਕਿ ਸਹੁਰਿਆਂ ਦੇ ਵਿੱਚ ਉਹਦੀ ਇੱਜ਼ਤ ਬਣੇ। ਕਿਤੇ ਉਹਨੂੰ ਇਹ ਨਾ ਕਹਿ ਦੇਣ ਕਿ ਆਹ ਤੇਰੀ ਭੈਣ ਕਿੱਦਾਂ ਦੇ ਕੱਪੜੇ ਚੁੱਕ ਕੇ ਲਿਆਈ ਆ। ਮੈਂ ਤੇ ਮੰਮੀ ਆਪਣੀ ਹੈਸੀਅਤ ਤੋਂ ਵੱਧ ਕੱਪੜੇ ਬਣਾ ਕੇ ਲਿਆਉਣ ਲੱਗੀ ਆ ਤੇ ਇੰਨੇ ਚਾਈ ਚਾਈ, ਤੇ ਤੁਸੀਂ ਕਹਿਣ ਡਏ ਹੋ ਗੱਡੀ ਕਰਕੇ ਜਾਓ। ਤੁਹਾਨੂੰ ਤੇ ਸਾਡੀ ਕੰਡੀਸ਼ਨ ਦਾ ਮੰਮੀ ਸਾਰਾ ਪਤਾ ਹੈ। ਅਸੀਂ ਤੇ ਆਪਣੇ ਘਰ ਰੋਟੀ ਮਸਾਂ ਖਾਂਦੇ ਆ। ਆ ਕੁੜੀ ਦੀ ਯੂਨੀਫਾਰਮ ਲਿਆਉਣ ਵਾਲੀ ਆ, ਪਤਾ ਨਹੀਂ ਵਿਚਾਰੀ ਨੇ ਕਿੰਨੀਆਂ ਛੁੱਟੀਆਂ ਕੀਤੀਆਂ ਐ ਕਿ ਮੰਮਾ ਮੇਰੀ ਵਰਦੀ ਲਿਆ ਕੇ ਦਿਓ। ਤੁਹਾਨੂੰ ਪਤਾ ਫਿਰ ਵੀ ਮੈਂ ਭੈਣ ਭਰਾਵਾਂ ਨਾਲ ਵਰਤਣਾ ਚਾਹੁੰਦੀ ਆ ਕਿ ਮੇਰਾ ਆਪਣਾ ਖੂਨ ਆ, ਨਵਾਂ ਨਵਾਂ ਉਹਦਾ ਵਿਆਹ ਹੋਇਆ ਵਾ ਤੇ ਮੈਂ ਜਾਣਾ ਚਾਹੁੰਦੀ ਆ। ਤੁਸੀਂ ਤੇ ਫਿਰ ਇਦਾਂ ਦੀਆਂ ਗੱਲਾਂ ਕਰਨ ਡਏ ਹੋ ਕਿ ਮੈਂ ਉਹਦੇ ਘਰ ਲੋਹੜੀ ਲੈ ਕੇ ਜਾਵਾਂ ਹੀ ਨਾ। ਇਹ ਤੇ ਬਹਾਨੇਬਾਜ਼ੀਆਂ ਹੋ ਗਈਆਂ ਸਾਰੀਆਂ ਕਿ ਆਖੇ ਗੱਡੀ ਕਿਰਾਏ ਤੇ ਕਰ ਤੇ ਨਾਲੇ ਕੱਪੜੇ ਕਿਸੇ ਦੇ ਮੰਗ ਕੇ ਵਧੀਆ ਪਾ ਕੇ ਜਾ। ਆ ਕੋਈ ਗੱਲ ਥੋੜੀ ਆ। ਜੇ ਮੈਂ ਉਦਣ ਆਈ ਤੇ ਉਦਣ ਵੀ ਭਾਬੀ ਨੇ ਇੱਕੋ ਗੱਲ ਕਹੀ, ਆਖੇ ਮੇਰੇ ਕੱਪੜੇ ਟਾਈਟ ਕਰਾ ਕੇ ਤੇ ਪਾਈ ਫਿਰ। ਸਾਰੇ ਮੰਮੀ ਉਹਦੇ ਹੰਡਾਏ ਕੱਪੜੇ ਆ। ਨਾਲੇ ਤੁਹਾਨੂੰ ਮੈਂ ਉਦਣ ਵੀ ਇੰਨੀ ਗੱਲ ਕਹੀ ਸੀ ਕਿ ਬੇਸ਼ੱਕ ਆਪਾਂ ਗਰੀਬ ਆ, ਪਰ ਇਹ ਮੈਨੂੰ ਬਹੁਤ ਗੁੱਸੇ ਹੁੰਦੇ ਨੇ ਕਿਸੇ ਦੀਆਂ ਚੀਜ਼ਾਂ ਪਾਉਣ ਤੋਂ। ਕਹਿੰਦੇ ਰੱਬ ਨੇ ਜੋ ਦਿੱਤਾ ਨਾ ਉਹਦੇ 'ਚ ਗੁਜ਼ਾਰਾ ਕਰਨਾ ਸਿੱਖ, ਆਪੇ ਰੱਬ ਸਾਡੀ ਵੀ ਸੁਣੂਗਾ। ਠੀਕ ਹੈ ਮੰਮੀ, ਨਹੀਂ ਜਾਂਦੇ ਅਸੀਂ, ਸਾਨੂੰ ਕੀ ਲੋੜ ਆ ਲੋਹੜੀ ਦੇਣ ਜਾਣ ਦੀ, ਅਸੀਂ ਇੰਨੇ ਜੋਗੇ ਨਹੀਂ ਜਿੰਨਾ ਤੁਸੀਂ ਖਰਚਾ ਕਹਿਣ ਡੇ ਜੀ। ਤੁਸੀਂ ਤੁਸੀਂ ਕਦੋਂ ਆਏ?
ਚੌਂਕਣ ਕੀ ਰਹੀ ਆ? ਸਾਰੀਆਂ ਗੱਲਾਂ ਸੁਣ ਲਈਆਂ ਤੇਰੀਆਂ ਮੈਂ, ਜਿਹੜੀਆਂ ਫੋਨ ਤੇ ਕਰਦੀ ਹਾਂ। ਇੱਥੇ ਬਹਿ, ਕਰਦਾ ਤੇਰੇ ਨਾਲ ਗੱਲ।
ਮੇਰੀ ਗੱਲ ਸੁਣੋ ਜੀ, ਉਹ ਪਤਾ ਮੰਮੀ ਕੀ ਕਹਿਣ ਡੇ ਸੀ? ਹਾਂਜੀ,
ਕੀ ਕਹਿੰਦੀ ਸੀ ਮੇਰੀ ਸੱਸ, ਤੇਰੀ ਮਾਂ?
ਉਹ ਮੰਮੀ ਵੈਸੇ ਕਹਿਣ ਡੇ ਸੀ, ਕਹਿੰਦੇ ਚੱਲ ਕੀ ਲੋਹੜੀ ਦੇਣ ਆਉਣਾ ਵਾ, ਤੁਸੀਂ ਆਪਣਾ ਖਰਚਾ ਕਰ ਲਓ, ਤੁਹਾਡੀ ਵੀ ਕੰਡੀਸ਼ਨ ਉਹੋ ਜਿਹੀ ਆ, ਚੱਲ ਕੋਈ ਨਹੀਂ ਫੇਰ ਸਹੀ। ਕਹਿੰਦੇ ਅਸੀਂ ਦੇ ਦੇ ਆਵਾਂ।
ਮੈਂ ਸਾਰੀਆਂ ਗੱਲਾਂ ਸੁਣ ਲਈਆਂ ਜਿਹੜੀਆਂ ਤੂੰ ਫੋਨ ਤੇ ਕੀਤੀਆਂ ਵਾ। ਕੀ ਕਹਿੰਦੀ ਸੀ ਕਿ ਵਧੀਆ ਕੱਪੜੇ ਪਾ ਕੇ ਜਾਇਓ, ਗੱਡੀ ਲੈ ਕੇ ਜਾਇਓ ਕਿਰਾਏ ਤੇ। ਦੱਸ, ਜਿੰਨਾ ਕੋ ਮਾੜੇ ਕੱਪੜੇ ਪਾਉਂਦੇ ਆ ਉਹ ਧੀਆਂ ਭੈਣਾਂ ਨਾਲ ਨਹੀਂ ਵਰਤਦੇ, ਜਿਹੜੇ ਮੋਟਰਸਾਈਕਲ ਤੇ ਜਾਂਦੇ ਆ ਉਹ ਧੀਆਂ ਭੈਣਾਂ ਨਾਲ ਨਹੀਂ ਵਰਤਦੇ। ਗੱਡੀਆਂ ਕਾਰਾਂ ਤੇ ਜਾਵਾਂਗੇ ਮੰਗ ਕੇ ਤਾਂ ਸਾਡੀ ਯਾਰੀ ਟੋਰ ਬਣੂਗੀ।
ਤੁਹਾਨੂੰ ਤੇ ਪਤਾ ਹੀ ਹੈ ਜੀ, ਜਦੋਂ ਵੀ ਅਸੀਂ ਮੋਟਰਸਾਈਕਲ ਤੇ ਜਾਂਦੇ ਆ ਤੇ ਸਾਡਾ ਰਾਹ 'ਚ ਹੀ ਮੋਟਰਸਾਈਕਲ ਖਰਾਬ ਹੋ ਜਾਂਦਾ ਵਾ।
ਮੈਂ ਬੜੀ ਇੱਜ਼ਤ ਕਰਦਾ ਸੀ ਤੇਰੀ ਮਾਂ ਦੀ, ਪਰ ਮੇਰੀਆਂ ਨਜ਼ਰਾਂ 'ਚ ਉਹਦੀ ਇੱਜ਼ਤ ਜਮਾ ਜ਼ੀਰੋ ਹੋ ਗਈ ਆ, ਜਿਹੜੀ ਉਹਨੇ ਗੱਲ ਕਹੀ ਆ ਕਿ ਗੱਡੀ ਕਿਰਾਏ ਤੇ ਖਰ ਕਰਿਓ।
ਕੋਈ ਗੱਲ ਨਹੀਂ ਜੀ, ਉਹ ਅਗਲੇ ਵੱਡੇ ਲੋਕ ਆ, ਸਿਮਰਤ ਵੱਡੇ ਘਰ ਵਿਆਹੀ ਆ।
ਤੇ ਨਾ ਵਰਤਣ ਸਾਡੇ ਨਾਲ, ਵੱਡੇ ਲੋਕ ਆ ਤੇ ਵੱਡੇ ਲੋਕਾਂ ਨਾਲ ਵਰਤਣ, ਸਾਡੇ ਨਾਲ ਵਰਤਣ ਦੀ ਕੀ ਲੋੜ ਆ ਫਿਰ? ਜੇ ਉਹਨਾਂ ਨੂੰ ਇੰਨੀ ਸੰਗ ਸ਼ਰਮ ਆਉਂਦੀ ਆ, ਕਿਉਂ ਵਰਤਦੇ ਸਾਡੇ ਨਾਲ? ਅਸੀਂ ਥੋੜੀ ਕਹਿੰਦੇ ਸਾਡੇ ਨਾਲ ਵਰਤੋ। ਤਗੜਿਆਂ ਨਾਲ ਵਰਤਣ, ਅਮੀਰ ਲੋਕਾਂ ਨਾਲ ਵਰਤਣ, ਅਮੀਰ ਲੋਕਾਂ ਕੋਲ ਲੈਣ ਲੋਹੜੀਆਂ।
ਠੀਕ ਹੈ, ਮੈਂ ਤੇ ਕਹਿ ਤਾ ਮੰਮੀ ਨੂੰ ਕਿ ਅਸੀਂ ਨਹੀਂ ਆ ਸਕਦੇ ਫਿਰ, ਨਾ ਅਸੀਂ ਕਿਰਾਏ ਤੇ ਗੱਡੀ ਕਰ ਸਕਦੇ ਆ ਤੇ ਨਾ ਅਸੀਂ ਕਿਸੇ ਦਾ ਲੀੜਾ ਕੱਪੜਾ ਮੰਗ ਕੇ ਪਾ ਸਕਦੇ ਤੇ ਨਾ ਆਪਣਾ ਚੰਗਾ ਬਣਾ ਬਣਾਉਣ ਦੀ ਹੈਸੀਅਤ ਹੈ ਸਾਡੇ ਕੋਲ ਕਿ ਅਸੀਂ ਪੰਜ ਪੰਜ ਹਜ਼ਾਰ ਦੇ ਸੂਟ ਪਾ ਕੇ ਤੇ ਫਿਰ ਲੋਹੜੀ ਦੇਣ ਜਾਈਏ। ਇਹਦੇ ਨਾਲੋਂ ਚੰਗਾ ਹੈ ਜੀ, ਹੁਣ ਤੁਹਾਨੂੰ ਮੈਂ ਕਹਿਣ ਡਈ ਆ ਕਿ ਉੱਥੇ ਲੋਹੜੀ ਲੈ ਕੇ ਅਸੀਂ ਨਹੀਂ ਜਾਣਾ। ਮੈਂ ਹੀ ਜਿੱਦ ਕਰਦੀ ਪਈ ਸੀ ਨਾ ਕਿ ਮੇਰੀ ਭੈਣ ਦਾ ਵਿਆਹ ਹੋਇਆ ਵਾ ਤੇ ਪਹਿਲੀ ਲੋਹੜੀ ਆ।
ਹੁਣ ਤੂੰ ਕਿੱਥੇ ਜਾਣਾ ਵਾ? ਹੁਣ ਤੂੰ ਕਿੱਥੇ ਜਾਣਾ? ਬੇਇੱਜ਼ਤੀ ਜੋ ਤੇਰੀ ਇੰਨੀ ਕਰਤੀ ਉਹਨਾਂ। ਜੇ ਤੇਰੀ ਮਾਂ ਤੈਨੂੰ ਇੰਨਾ ਕਹਿੰਦੀ ਸੀ ਗੱਡੀ ਤੇ ਜਾਇਓ, ਮਹਿੰਗਾ ਸੂਟ ਪਾ ਕੇ ਜਾਇਓ, ਤੇ ਤੇਰੀ ਥੋੜੀ ਮਦਦ ਕਰ ਦਿੰਦੀ। ਸਿਮਰਤ ਨੂੰ ਵੀ ਇੰਨੇ ਇੰਨੇ ਮਹਿੰਗੇ ਸੂਟ ਦੇ ਕੇ ਆਉਂਦੇ ਹੀ ਆ, ਤੇ ਤੈਨੂੰ ਥੋੜਾ ਜਿਹਾ ਸੂਟ ਦੇ ਲੈਂਦੇ ਮਹਿੰਗੇ ਲੈ ਕੇ ਕਿ ਲੈ ਧੀਏ ਆ ਲੈ ਜਾ ਸਿਮਰਤ ਜੋਗੇ, ਕਿ ਤੇਰੀ ਟੌਰ ਬਣੀ ਰਹਿੰਦੀ, ਬੇਇੱਜ਼ਤੀ ਨਾ ਹੁੰਦੀ ਤੇਰੀ। ਹੁਣ ਸਾਡੀ ਵੀ ਇੱਕ ਭੈਣ ਹੈਗੀ ਆ, ਉਹ ਅਸੀਂ ਉਹਨੂੰ ਜੋ ਵੀ ਦਿੰਨੇ ਆ ਉਹ ਮੱਥੇ ਦੇ ਵੱਟ ਨਹੀਂ ਪਾਉਂਦੀ, ਤੇ ਉਹ ਜੋ ਸਾਡੀ ਧੀ ਨੂੰ ਦਿੰਦੀ ਆ ਕਦੀ ਅਸੀਂ ਮੱਥੇ ਦੇ ਵੱਟ ਨਹੀਂ ਪਾਇਆ। ਉਹ ਕਦੀ ਅਸੀਂ ਜੋ ਲੈ ਕੇ ਜਾਈਏ ਉਹ ਕਦੀ ਖੁਸ਼ ਹੀ ਨਹੀਂ ਹੋਏ। ਤੂੰ ਜਿੰਨਾ ਮਰਜ਼ੀ ਮਹਿੰਗਾ ਲੈ ਲੈ ਯਾਰ, ਉਹਨਾਂ ਨਹੀਂ ਖੁਸ਼ ਹੋਣਾ ਤੇਰੇ ਤੋਂ। ਤੂੰ ਜਿੰਨਾ ਮਰਜ਼ੀ ਕਰ ਲਾ, ਉਹ ਤੈਨੂੰ ਭੈਣ ਮੰਨਦੇ ਨਹੀਂ, ਨਾ ਆਪਣੀ ਧੀ ਮੰਨਦੇ ਆ।
ਤੁਸੀਂ ਠੀਕ ਕਹਿੰਦੇ ਹੋ ਜੀ, ਬਿਲਕੁਲ ਸਹੀ ਹੋ ਆਪਣੀ ਜਗ੍ਹਾ। ਬਸ ਮੈਂ ਹੀ ਚਾਹੁੰਦੀ ਸੀ, ਮੈਨੂੰ ਇਸ ਗੱਲ ਦਾ ਪਤਾ ਵੀ ਆ ਕਿ ਉਹ ਮੇਰੇ ਨਾਲ ਵਰਤਣਾ ਨਹੀਂ ਚਾਹੁੰਦੇ, ਪਰ ਕੀ ਕਰਾਂ, ਦਿਲਾਂ ਦੇ ਰਿਸ਼ਤੇ ਆ ਨਾ, ਆਪਣਾ ਖੂਨ ਆ ਜੀ, ਕਿੱਦਾਂ ਭੁੱਲ ਜਾ ਇੰਨੀ ਛੇਤੀ।
ਤੈਨੂੰ ਵੀ ਭੁਲਾ ਹੀ ਦਿੱਤਾ ਉਹਨਾਂ, ਤੈਨੂੰ ਸਮਝਦੇ ਆਪਣਾ ਖੂਨ ਉਹ।
ਇਕੱਠੀਆਂ ਸੀ ਜੰਮੀਆਂ ਪਲੀਆਂ ਦੋਵੇਂ ਭੈਣਾਂ, ਇਕੱਠੀਆਂ ਵੱਡੀਆਂ ਹੋਈਆਂ। ਮੈਨੂੰ ਤੇ ਆਪ ਨਹੀਂ ਸਮਝ ਲੱਗਦੀ, ਉਸੇ ਘਰ 'ਚ ਮੈਂ ਪੈਦਾ ਹੋਈ ਆ, ਉੱਥੇ ਜੰਮੀ ਪਲੀ ਆ ਤੇ ਮੇਰੇ ਨਾਲ ਇੰਨਾ ਫਰਕ ਕਰਦੇ ਪਏ ਆ। ਉਹੀ ਮਾਂ ਜਿਹਨੇ ਮੈਨੂੰ ਪਾਲਿਆ ਪੋਸਿਆ, ਅੱਜ ਉਹ ਤੇ ਸਿਮਰਤ 'ਚ ਮੇਰੇ 'ਚ ਫਰਕ ਕਰਨ ਡਈ ਆ।
ਫਰਕ ਤਾਂ ਕਰਦੇ ਆ, ਅਸੀਂ ਗਰੀਬ ਆ, ਉਹ ਅਮੀਰ ਆ ਉਹਨਾਂ ਦਾ ਜਵਾਈ ਦੂਜਾ, ਤਾਂ ਫਰਕ ਕਰਦੇ ਆ। ਫਿਰ ਕੀ ਹੋ ਗਿਆ, ਰੱਬ ਇੱਕੋ ਜਿਹੇ ਦਿਨ ਥੋੜੀ ਰੱਖਦਾ ਸਾਰਿਆਂ ਦੇ। ਅੱਜ ਸਾਡੇ ਕੋਲ ਥੋੜੇ ਪੈਸੇ ਘੱਟ ਆ, ਥੋੜੀ ਰੋਟੀ ਮਾੜੀ ਖਾਂਦੇ ਉਹਨਾਂ ਨਾਲੋਂ, ਥੋੜਾ ਕਾਰੋਬਾਰ ਸਾਡੇ ਕੋਲ ਘੱਟ ਆ, ਫਿਰ ਕਿਹੜੀ ਗੱਲ ਆ?
ਕੋਈ ਗੱਲ ਨਹੀਂ ਜੀ,
ਉਹ ਕਿਹੜਾ ਸੋਨੇ ਦੀਆਂ ਗੱਡੀਆਂ 'ਚ ਘੁੰਮਦੇ ਆ।
ਮੈਂ ਤੁਹਾਡੇ ਨਾਲ ਸਹਿਮਤ ਆ, ਅਸੀਂ ਲੋਹੜੀ ਲੈ ਕੇ ਜਾਣਾ ਹੀ ਨਹੀਂ ਹੁਣ। ਕੋਈ ਨਹੀਂ, ਰਹਿਣ ਦੋ, ਸਾਡੀ ਨਹੀਂ ਹੈਸੀਅਤ ਹੈ ਕਿ ਸਿਮਰਤ ਦੇ ਘਰੇ ਜਾਣ ਦੀ, ਨਹੀਂ ਜਾਵਾਂਗੇ ਅਸੀਂ।
ਪਰ ਨਾ ਮੰਮੀ ਕਹਿਣ ਦੇ ਸੀ ਕਿ ਤੇਰੇ ਭਰਾ ਭਾਬੀ ਆਉਣਗੇ ਲੋਹੜੀ ਲੈ ਕੇ, ਸ਼ਾਇਦ ਉਹ ਆਉਣ ਮੇਰੇ ਘਰ, ਮੈਨੂੰ ਵੀ ਲੋਹੜੀ ਦੇ ਕੇ ਜਾਣ, ਕਿਉਂਕਿ ਤੁਹਾਨੂੰ ਪਤਾ ਹੈ ਐਰਕਾ ਸਿਮਰਤ ਘਰ ਤੇ ਲੋਹੜੀ ਲੈ ਕੇ ਜਾਣਗੇ ਹੀ ਉਹ, ਤੇ ਉਹਨੂੰ ਦੇਣਗੇ ਤੇ ਮੈਨੂੰ ਨਾ ਦੇਣਗੇ ਭਲਾ? ਅੱਗੇ ਤੇ ਸਿਮਰਤ ਆਉਂਦੀ ਸੀ, ਐਰਕਾ ਭਰਾ ਭਾਬੀ ਆਉਣਗੇ ਮੇਰੇ, ਉਹਨਾਂ ਦੀ ਪੂਰੀ ਆਓ ਭਗਤ ਕਰਾਂਗੇ।
ਕਮਲੀ ਜੀ, ਤੈਨੂੰ ਲੱਗਦਾ ਤੇਰੇ ਭਰਾ ਭਾਬੀ ਇੱਥੇ ਆਉਣਗੇ?
Shammi, Shammi, ਇੱਧਰ ਆ ਪੁੱਤ।
ਹਾਂਜੀ ਮੰਮੀ।
ਕੀ ਹੋਇਆ? ਗਗਨ ਬੜੇ ਗੁੱਸੇ 'ਚ ਗਿਆ।
ਕੁਝ ਨਹੀਂ ਮੰਮੀ ਜੀ, ਉਹ ਬਸ ਸਿਮਰਤ ਘਰ ਲੋਹੜੀ ਲੈ ਕੇ ਜਾਣਾ ਸੀ ਤੇ ਉਹ ਮੰਮੀ ਕਹਿੰਦੇ ਆ ਕਿ ਨਹੀਂ ਕੋਈ ਗੱਲ ਨਹੀਂ, ਅਸੀਂ ਦੇ ਆਉਂਦੇ ਹਾਂ ਉਹਨੂੰ ਲੋਹੜੀ ਤੇ ਤੁਸੀਂ ਰਹਿਣ ਦਿਓ ਦੋਵੇਂ ਜਾਣੇ, ਕੋਈ ਗੱਲ ਨਹੀਂ, ਤੁਸੀਂ ਆਪਣਾ ਘਰ ਵੇਖੋ।
ਨਹੀਂ ਤੂੰ ਅੱਛਾ।
ਉਹ ਕਹਿੰਦੇ ਪਏ ਸੀ ਕਿ ਥੋੜੇ ਉਹ ਆਪਣੇ ਘਰ ਵੱਡੇ ਬੰਦੇ ਆ ਤੇ ਤੁਸੀਂ ਮੋਟਰਸਾਈਕਲ ਤੇ ਨਾ ਜਾਇਓ, ਤੁਸੀਂ ਜਾਂ ਤੇ ਗੱਡੀ ਕਰਕੇ ਜਾਓ ਤੇ ਜਾਂ ਫਿਰ ਜਾਓ ਹੀ ਨਾ।
ਚੱਲ ਛੱਡ ਪਰਾਂ, ਵੱਡੇ ਆ ਤੇ ਆਪਣੇ ਘਰ ਵੱਡੇ ਹੋਣਗੇ।
ਰੀਟਾ, ਮੈਂ ਤੇ ਉਹਦਾ ਚਿਹਰਾ ਵੇਖ ਕੇ ਹੀ ਦੱਸ ਦਿੱਤਾ ਵੀ ਉਹਨੂੰ ਕੀ ਹੋਇਆ ਵਾ।
ਬੋਲੋ।
ਹੈ, ਉਹਦੇ ਪੇਕਿਆਂ ਨੇ ਕੋਈ ਬੰਬ ਸੁੱਟਿਆ ਵਾ, ਜਿਹੜੀ ਵੀ ਅਣਬਣ ਹੋਈ ਉਹਨਾਂ ਨਾਲ।
ਚਲੋ।
ਮੰਮੀ ਜੀ,
ਹਾਂਜੀ।
ਪਾਪਾ ਵੇਖ ਲਓ, ਮੇਰਾ ਚਿਹਰਾ ਵੇਖ ਕੇ ਦੱਸ ਦਿੰਦੇ ਨੇ ਕਿ ਮੈਂ ਪਰੇਸ਼ਾਨ ਆ, ਤੇ ਇੱਕ ਉਹ ਮੇਰੀ ਮਾਂ ਜਿਹਨੇ ਮੈਨੂੰ ਜਨਮ ਤੇ ਦੇ ਦਿੱਤਾ,
ਚਲ ਕੋਈ ਨਹੀਂ ਪੁੱਤ, ਮੈਂ ਜੋ ਤੇਰੀ ਮਾਂ ਵਾਂ, ਕੋਈ ਗੱਲ ਨਹੀਂ।
ਪਰ ਮੇਰੇ ਦਿਲ ਦੇ ਅਰਮਾਨ ਨਹੀਂ ਸਮਝ ਪਾਉਂਦੀ।
ਕੋਈ ਨਹੀਂ, ਤੂੰ ਮਨ ਨਾ ਭਰਿਆ ਕਰ, ਮੈਂ ਤੇਰੀ ਮਾਂ ਵਾਂ, ਕੋਈ ਗੱਲ ਨਹੀਂ। ਮੈਂ ਤੈਨੂੰ ਕਦੀ ਨੂੰਹ ਸਮਝਿਆ? ਮੈਂ ਤੇ ਆਪਣੀ ਧੀ ਸਮਝਦੀ ਆ। ਚੁੱਪ ਕਰ ਤੂੰ ਮੇਰੀ ਧੀ, ਚੁੱਪ ਚੁੱਪ, ਮਨ ਨਹੀਂ ਭਰੀਦਾ ਹੁੰਦਾ।
ਮੇਰੀ ਕੁੜੀ ਨੂੰ ਰਵਾਤਾ ਵਾ ਉਹਨਾਂ ਨੇ।
ਕੋਈ ਗੱਲ ਨਹੀਂ, ਸਾਡੀ ਕੁੜੀ ਆ, ਉਹਨਾਂ ਦੀ ਕੁੜੀ ਹੋਵੇ ਤੇ ਫੇਰ ਉਹ ਇੰਨੀਆਂ ਗੱਲਾਂ ਥੋੜੀ ਕਰਨ। ਕੋਈ ਗੱਲ ਨਹੀਂ।
ਲੈ ਆਹ ਵੇਖ ਲਓ, ਉਹਦਾ ਤੁਸੀਂ ਮੈਨੂੰ ਬੋਲਦੇ ਰਹਿੰਦੇ ਜੇ ਕਿ ਤੂੰ ਸਭ ਤੋਂ ਲੇਟ ਹੁੰਨੀ ਆ, ਤੇ ਅੱਜ ਵੇਖ ਲਓ ਮੈਂ ਰੈਡੀ ਪਹਿਲਾਂ ਹੋ ਗਈ ਆ, ਤੁਸੀਂ ਸਭ ਤੋਂ ਲੇਟ ਜੇ।
ਸਿਮਰਤ,
ਹਾਂਜੀ।
ਇਹ ਡਰੈਸ ਤੇਰੀ ਭਾਬੀ ਦੀ ਕੱਲ ਹੀ ਦੇ ਕੇ ਗਈ ਏ ਤੇ ਤੂੰ ਪਾ ਵੀ ਲਿਆ ਨਵਾਂ ਸੂਟ, ਨਵੀਂ ਡਰੈਸ ਯਾਨੀ ਕਿ।
ਹਾਂਜੀ। ਹਾਂਜੀ, ਮੈਨੂੰ ਵਧੀਆ ਲੱਗੀ ਤੇ ਮੈਂ ਪਾ ਲਈ ਅੱਜ। ਵਧੀਆ ਵਾ ਨਾ?
ਹਾਂ, ਬਹੁਤ ਸੋਹਣੀ ਲੱਗਦੀ ਵੀ ਹੈ।
ਹਮ,
ਪਰ ਜੋ ਵੀ ਹੈ ਨਾ, ਇੱਕ ਗੱਲ ਹੀ, ਤੇਰੀ ਭਾਬੀ ਦੀ ਚੁਆਇਸ ਬੜੀ ਵਧੀਆ ਈ, ਕੱਪੜਾ ਬੜਾ ਸੋਹਣਾ ਵਰਤ।
ਇਹ ਤੇ ਗੱਲ ਹੈ, ਉਹਨਾਂ ਦੀ ਚੋਇਸ ਬਹੁਤ ਵਧੀਆ ਵਾ। ਉਹ ਹਰ ਚੀਜ਼ ਨਾ ਬੜੀ ਵੇਖ ਕੇ ਲੈਂਦੇ, ਕਿਹੜੀ ਚੀਜ਼ ਸਿਮਰਤ ਨੂੰ ਜੱਚਦੀ, ਕਿਹੜੀ ਚੀਜ਼ ਨਹੀਂ ਜੱਚਦੀ।
ਹੂੰ, ਲੱਕੀ ਐ, ਇਹੋ ਜਿਹੀ ਭਾਬੀ ਮਿਲੀ ਤੈਨੂੰ, ਕਰਮਾਂ ਵਾਲੀ ਮੋਤੀ ਦਾਨ ਕਰਕੇ ਆਈ ਏ।
ਇਹ ਤਾਂ ਹੈ, ਮੇਰੀ ਮੰਮਾ ਹੀ ਨਾਲ ਵੱਧ ਕੇ ਨਾ ਮੇਰੀ ਭਾਬੀ ਮੇਰੇ ਨਾਲ ਜ਼ਿਆਦਾ ਕਰਦੀ ਆ।
ਤਾਂ ਕਿੰਨੇ ਸੋਹਣੇ ਕੱਪੜੇ। ਹੁਣ ਭਾਬੀ ਇੰਨੇ ਸੂਟ ਦੇ ਗਈ, ਇੰਨੀਆਂ ਡਰੈਸਾਂ ਤੈਨੂੰ ਦੇ ਗਈ ਏ, ਪਤਾ ਨਹੀਂ ਸਾਡੇ ਸੂਟਾਂ ਦੀ ਵਾਰੀ ਕਦੋਂ ਆਣੀ ਹੈ।
ਓਹੋ ਮੰਮੀ ਜੀ, ਉਹ ਵੀ ਪਾ ਲੂੰਗੀ। ਜ਼ਰੂਰੀ ਥੋੜੀ ਮੈਂ ਸੂਟ ਹੀ ਪਾਈ ਜਾਣੇ ਆ, ਮੈਂ ਜੀਨ ਵੀ ਪਾ ਸਕਦੀ ਆ।
ਨਹੀਂ, ਪਹਿਲੇ ਮੈਂ ਪਤਾ ਕੀ ਸੋਚਦੀ ਆ, ਤੈਨੂੰ ਨਾ ਹੁਣ ਅਸੀਂ ਹਲਕੇ ਹਲਕੇ ਨਾ ਦੋ ਚਾਰ ਸੂਟ ਨਾ ਥੋੜੇ ਸਵਾ ਦਈਏ ਡੇਲੀ ਰੂਟੀਨ ਵਿੱਚ ਘਰ ਵਾਸਤੇ।
ਹੂੰ। ਹਾਂਜੀ, ਇਹ ਵੀ ਵੈਸੇ ਸਹੀ ਆ, ਪਰ ਜੀਨਸ ਵੀ ਜ਼ਿਆਦਾ, ਕਿਉਂਕਿ ਮੈਂ ਨਾ ਸੂਟਾਂ 'ਚ ਨਾ ਕੰਫਰਟੇਬਲ ਨਹੀਂ ਹੁੰਦੀ, ਜੀਨਸ ਮੈਨੂੰ ਵਧੀਆ ਲੱਗਦੀਆਂ ਵਾ।
ਤੇ ਕੋਈ ਗੱਲ ਨਹੀਂ, ਜੀਨਸ ਦੇ ਪਾਉਣ ਨੂੰ ਜੀ ਕਰਦਾ ਤੇ ਜੀਨਸ ਲੈ ਆਉਂਦੇ ਆ, ਇਹ ਜਿਹੀ ਕਿਹੜੀ ਗੱਲ ਹੈ। ਤੂੰ ਜਾਏਗਾ ਸੇਵਕ ਨਾਲ ਜਾਈ, ਜੀਨਸਾਂ ਲੈ ਆਵੀਂ, ਟੌਪ ਵੀ ਲੈ ਆਈ, ਜਿਵੇਂ ਦੇ ਕੱਪੜੇ ਤੇਰਾ ਪੁੱਤ ਪਾਉਣ ਨੂੰ ਜੀ ਕਰਦਾ ਉਸ ਤਰ੍ਹਾਂ ਦੇ ਪਾਓ।
ਠੀਕ ਆ।
ਇੱਥੇ ਕੋਈ ਬੰਦਸ਼ ਨਹੀਂ ਹੈਗੀ, ਇਹ ਕੱਪੜਾ ਨਹੀਂ ਪਾਉਣਾ ਤੇ ਉਹ ਨਹੀਂ ਕੱਪੜਾ ਪਾਉਣਾ। ਜ਼ਿੰਦਗੀ ਜੀਓ, ਖੁੱਲ ਕੇ ਜੀਓ।
ਹਾਂਜੀ ਮਾਸੀ ਜੀ।
ਨਜ਼ਰ ਨਾ ਲੱਗ ਜਾਏ। ਮੇਰੀ ਸਿਮਰਤ ਵੇਖ ਕਿੰਨੀ ਸੋਹਣੀ ਲੱਗਦੀ ਪਈ ਹੈ। ਹੋ ਗਿਆ ਨਾ ਤਿਆਰ? ਹੁਣ ਜਾਣ ਦੀ ਤਿਆਰੀ ਹੋ ਗਈ ਹੈ?
ਹਾਂਜੀ ਮਾਸੀ ਜੀ।
ਤੇ ਮੇਰੀ ਗੱਲ ਸੁਣੋ, ਖਾਲੀ ਹੱਥ ਨਾ ਜਾਇਆ ਜੇ, ਕੁਛ ਨਾ ਕੁਛ ਲੈ ਕੇ ਜਾਇਆ ਜੇ।
ਠੀਕ ਜੇ, ਲੈ ਜਾਂਗੇ ਨਾਲ।
ਨਾਲ। ਸਿਮਰਤ, ਮੈਂ ਉਹ ਕਹਿੰਦੀ ਤੈਨੂੰ ਪੁੱਛਦੀ ਪਈ ਸੀ, ਜਿਹੜੀ ਤੇਰੀ ਭਾਬੀ ਨੇ ਸੂਟ ਦੇ ਦਿੱਤੇ ਨੇ ਇਹਨਾਂ ਥੱਬਾ ਕੋ ਮੈਨੂੰ, ਤੇ ਹੁਣ ਸੀਪਨੇ ਦਈਏ, ਤੇ ਤੂੰ ਫਿਰ ਮੇਰੇ ਨਾਲ ਚੱਲੇਗੀ ਸ਼ਾਮ ਨੂੰ?
ਹਾਂਜੀ। ਕੋਈ ਨਾ ਮਾਸੀ ਜੀ, ਮੈਂ ਆ ਜਾਣਾ ਥੋੜੇ ਚਿਰ ਤੱਕ, ਕੋਈ ਨਾ ਚੱਲ ਜਾਂਗੇ।
ਠੀਕ ਹੈ, ਹੁਣ ਇੱਕ ਇੱਕ ਕਰਕੇ ਸਵਾਈਏ। ਪਰ ਮੇਰਾ ਤੇ ਇੱਕ ਚਾਅ ਈ, ਜਦੋਂ ਮੈਂ ਤੁਹਾਡੇ ਘਰ ਜਾਵਾਂ ਨਾ, ਉਹੀ ਸੂਟ ਪਾ ਕੇ ਜਾਵਾਂ, ਤੇਰੀ ਭਾਬੀ ਵੇਖ ਕੇ ਖੁਸ਼ ਹੋ ਜੇ।
ਬੜਾ ਵੈਸੇ ਵੀ ਮੇਰੀ ਭਾਬੀ ਨੂੰ ਨਾ ਜਿਹੜੀ ਚੀਜ਼ ਉਹਨਾਂ ਨੇ ਦੇਤੀ ਨਾ, ਉਹਨਾਂ ਨੇ ਪਾਈ ਵੇਖ ਕੇ ਜ਼ਿਆਦਾ ਖੁਸ਼ ਹੁੰਦੇ ਆ ਉਹ।
ਅੱਛਾ, ਲੈ ਫਿਰ ਕੀ ਹੈ।
ਹਾਂ।
ਅਬ ਮੈਂ ਤੇ ਉਹਨੂੰ ਵੈਸੇ ਵੀ ਮੇਰੀ ਆਦਤ ਹੈ, ਜਿਹਨੂੰ ਮੈਂ ਇੱਕ ਵਾਰੀ ਕੱਪੜਾ ਸੀਣਾ ਦੇ ਦੇਣੀ ਨਾ, ਮੈਂ ਉਹਦੀ ਜਾਨ ਲੈਣੀ ਕਰ ਦਿੰਦੀ ਆ ਜਦ ਤੱਕ ਉਹ ਸੀ ਕੇ ਦੇ ਨਹੀਂ ਜਾਂਦੀ। ਤੇ ਆਪਾਂ ਉਹਨੂੰ ਸਵੇਰੇ ਸ਼ਾਮ ਫੋਨ ਕਰੀ ਜਾਣਾ, ਉਹਨੇ ਕੱਲ੍ਹ ਹੀ ਫੜਾ ਦੇਣਾ, ਕਹਿਣਾ ਲੈ ਸੂਟ ਫੜ ਆਪਣੇ। ਤੇ ਕਿੱਥੇ ਸੇਵਾ ਸੇਵਾ ਕਿੱਥੇ ਹੈ?
ਅੰਦਰ ਆ, ਆਂਦੇ ਆ।
ਅੰਦਰ ਅਜੇ ਉਹਦੀ ਪੱਗ ਹੀ ਨਹੀਂ ਬੰਨੀ ਗਈ।
ਨਹੀਂ, ਪੱਗ ਬੰਨ ਲਈ, ਬਸ ਆਉਣ ਲੱਗੇ, ਬਾਹਰ ਹੀ ਆਉਣ ਲੱਗੇ।
ਸੇਵਕ
ਹਾਂਜੀ।
ਵੇ, ਸ਼ੀਸ਼ਾ ਵੇਖੀ ਲਾ ਕੇ ਨਾਲ ਹੀ ਲੈ ਆ। ਵੇ ਆ ਜਾ, ਸ਼ੀਸ਼ਾ ਲਾ ਕੇ ਹੱਥ 'ਚ ਹੀ ਫੜ ਲੋ।
ਆ ਵੇਖੋ, ਆ ਗਿਆ, ਆ ਗਿਆ।
ਆ ਗਿਆ, ਆ ਗਿਆ। ਤੇ ਮੈਨੂੰ ਦਸ ਮਿੰਟ ਹੋ ਗਏ ਨੇ ਸੁਣਦਿਆਂ, ਅਗਲੇ ਤੁਹਾਡੀ ਵੇਟ ਕਰਦੇ ਹੋਣਗੇ ਵਿਚਾਰੇ, ਚਾਹ ਤੋਂ ਵੀ ਬੈਠੇ ਹੋਣਗੇ। ਜਾਓ ਟਾਈਮ ਨਾਲ ਉਹਨਾਂ ਦੇ ਘਰ। ਲੈ ਕਾ ਮੁੰਡਾ ਤੇ ਜੱਚ ਕੇ ਆਇਆ ਜੀ, ਲੱਗਦਾ ਪਿਆ ਨਾ ਮੁੰਡਾ ਚੱਲਿਆ।
ਵੇ ਸੋਹਣਾ ਲੱਗਦਾ ਪਿਆ।
ਦੱਸੋ ਲੈ ਦੱਸ, ਹੁਣ ਟੋਰ ਬਣਾ ਗੱਡੀ ਅਸੀਂ।
ਲੈ ਤੋਰ ਤੇ ਕੱਢੀ ਆ, ਪਰ ਜਿਵੇਂ ਦੇ ਸਿਮਰਤ ਨੇ ਪਾਈ ਹੈ ਡਰੈਸ, ਉਵੇਂ ਦੀ ਨਾਲ ਮੈਚਿੰਗ ਕਰਦਾ। ਤੂੰ ਕਿ ਕੱਲਾ ਬਣ ਗਿਆ ਇੱਕੋ ਜਿਹਾ।
ਓਏ ਨਹੀਂ ਸਹੀ ਲੱਗਦੇ ਇਹ, ਨਹੀਂ ਫੱਬਦੇ ਇਦਾਂ ਮੈਚਿੰਗ ਮੈਚਿੰਗ ਗਾੜੀ ਯੂਨੀਫਾਰਮ ਪਾਉਣੀ ਅਸੀਂ ਬੜੇ ਠੀਕ ਆ, ਇਦਾਂ ਹੀ ਆਪੋ ਆਪਣੇ ਥਾਂ ਤੇ।
ਮਾਸੀ ਜੀ, ਕੱਪੜਿਆਂ ਦਾ ਮੈਚ ਕਰਕੇ ਕੀ ਕਰਨਾ ਜਿੰਨਾ ਚਿਰ ਦਿਲ ਹੀ ਨਾ ਮੈਚ ਹੁੰਦਾ ਹੋਵੇ।
ਕੀ ਗੱਲ, ਹਜੇ ਦਿਲ ਮੈਚ ਨਹੀਂ ਹੋਏ ਤੁਹਾਡੇ?
ਨਹੀਂ ਨਹੀਂ, ਇਦਾਂ ਦੀ ਨਹੀਂ ਗੱਲ, ਮੈਂ ਤੇ ਵੈਸੇ ਕਹਿਣ ਸੀ।
ਵੈਸੇ ਵੈਸੇ ਦਾ ਕੀ ਮਤਲਬ ਹੋਇਆ? ਸਭ ਠੀਕ ਠਾਕ ਹੈ ਨਾ?
ਹਾਂਜੀ ਹਾਂਜੀ ਸਭ।
ਲੜੇ ਲੁੜੇ ਤੇ ਨਹੀਂ ਤੁਸੀਂ ਦੋਵੇਂ?
ਨਾ ਨਾ ਨਾ, ਲੜਾਈ ਤੁਹਾਨੂੰ ਲੱਗਦਾ ਸਾਡੀ ਹੋਈ ਹੋਊਗੀ?
ਨਹੀਂ ਨਹੀਂ, ਲੜੇ ਨਹੀਂ। ਚਲੋ।
ਸਿਮਰਤ, ਮੇਰੀ ਗੱਲ ਸੁਣ ਲੈ, ਤੈਨੂੰ ਕੁਛ ਕਵੇ ਨਾ, ਉਸੇ ਟਾਈਮ ਤੂੰ ਮੈਨੂੰ ਦੱਸਣਾ ਹੀ।
ਹਾਂਜੀ। ਨਹੀਂ ਨਹੀਂ ਮਾਸੀ ਜੀ, ਇਹਨਾਂ ਨੇ ਮੈਨੂੰ ਕੀ ਕਹਿਣਾ।
ਯਾਰ ਮੈਂ ਦੱਸੋ ਇਹਨੂੰ ਕੀ ਕਹਿਣਾ, ਤੁਸੀਂ ਉਵੇਂ ਕਹੀ ਜਾਂਦੇ।
ਚੱਲ ਜਾ, ਸੋਹਣਾ ਲੱਗਦੇ ਪਏ, ਨਜ਼ਰ ਨਾ ਲੱਗ ਜੇ।
ਹਾਂਜੀ,
ਜਾਓ, ਹੱਸਦੇ ਹੱਸਦੇ ਜਾਓ ਤੇ ਹੱਸਦੇ ਹੱਸਦੇ ਆਓ।
ਜੇ ਹੱਸਦੇ ਹੱਸਦੇ ਹੀ ਚੱਲੇ ਆ ਤੇ ਹੱਸਦੇ ਹੱਸਦੇ ਹੀ ਆਵਾਂਗੇ।
ਹਾਂ ਵੇ ਤੇ ਗੱਲਾਂ ਤੇ ਕੋਲ ਜਿੰਨੀਆਂ ਮਰਜ਼ੀ ਕਰਾ ਲਓ। ਚੱਲ ਨਿਕੰਮਾ, ਜਾਓ ਜਾਓ।
ਚਲੋ ਚਲੀਏ ਫਿਰ। ਚੱਲ ਯਾਰ, ਨਹੀਂ ਤੇ ਮਾਸੀ ਨੇ ਇੱਕ ਚਪੇੜ ਹੋਰ ਲਾ ਦੇਣੀ ਹੈ।
ਹਾਏ, ਮੈਂ ਤਾਂ ਥੱਕ ਗਈ ਆ ਨਾ, ਮੇਰੇ ਕੋਲ ਨਾ ਇੰਨੇ ਹੈਵੀ ਚੀਜ਼ ਬਿਲਕੁਲ ਨਹੀਂ ਵੇਅਰ ਕੀਤੀ ਜਾਂਦੀ ਸੱਚੀ।
ਕਿਉਂ ਯਾਰ, ਏਡੇ ਹੈਵੀ ਕਿਉਂ ਨਹੀਂ ਪਾਏ ਜਾਂਦੇ? ਨਾਲੇ ਨਵੇਂ ਵਿਆਹੇ ਆਏ ਆ, ਇਹ ਪਾਉਣੇ ਹੀ ਪੈਣੇ ਆ, ਠੀਕ ਹੈ ਨਾ? ਮੇਰੇ ਸਟੇਟਸ ਦੀ ਵੀ ਗੱਲ ਆ।
ਯਾਰ, ਇਹ 'ਚ ਸਟੇਟਸ ਕਿੱਥੋਂ ਆ ਗਿਆ? ਮੈਂ ਤੁਹਾਡੇ ਨਾਲ ਵੈਸੇ ਇੱਕ ਨਾਰਮਲ ਤਰੀਕੇ ਨਾਲ ਗੱਲ ਹੀ ਕੀਤੀ ਆ ਕਿ ਮੇਰੇ ਕੋਲ ਇੰਨੀ ਹੈਵੀ ਚੀਜ਼ ਨਹੀਂ ਪਾਈ ਜਾਂਦੀ। ਜਦੋਂ ਮੈਂ ਕੁਵਾਰੀ ਸੀ ਨਾ, ਉਦੋਂ ਵੀ ਸੇਮ ਮੈਨੂੰ ਇਹੋ ਪ੍ਰੋਬਲਮ ਸੀ, ਮੈਂ ਜ਼ਿਆਦਾ ਟਾਈਮ ਕੋਈ ਚੀਜ਼ ਵੇਅਰ ਨਹੀਂ ਕਰ ਸਕਦੀ, ਖਾਸ ਕਰ ਇਹੋ ਜਿਹੀ। ਤੇ ਤੁਸੀਂ ਤਾਂ ਮੇਰੇ ਗੁੱਸੇ 'ਚ ਬੋਲਣ ਦਿਆ ਪੈਂਦੇ ਜੇ, ਮੈਂ ਤੁਹਾਡੇ ਨਾਲ ਸਿਰਫ ਜਸਟ ਗੱਲ ਹੀ ਕਰਦੀ ਆ।
ਤੂੰ ਗੱਲ ਹੀ ਉਦਾਂ ਦੀ ਕਰਦੀ ਆਂ।
ਇਹ 'ਚ ਗੱਲ ਉਦਾਂ ਦੀ ਕਰਨ ਵਾਲੀ ਕਿਹੜੀ ਗੱਲ ਹੋ ਗਈ? ਤੁਸੀਂ ਤਾਂ ਮੈਨੂੰ ਬੋਲਣ ਦਿਆ ਪੈਂਦੇ ਜੇ, ਹਰ ਗੱਲ 'ਚ ਤੁਸੀਂ ਟੋਕਾ ਟੋਕੀ ਕਰਨ ਦਿਆ ਪੈਂਦੇ। ਤੁਹਾਡੇ ਨਾਲ ਨਾਰਮਲ ਮੈਂ ਤਰੀਕੇ ਨਾਲ ਗੱਲ ਕਰੀ ਤਾਂ ਤੁਸੀਂ ਬੋਲਦੇ ਜੇ।
ਯਾਰ ਤੂੰ ਗੱਲਾਂ ਐਵੇਂ ਦੀਆਂ ਕਰਦੀ ਐ, ਫਿਰ ਗੁੱਸਾ ਚੜਦਾ ਨਹੀਂ ਬੰਦੇ ਨੂੰ?
ਤੇ ਮੈਂ ਕਿੰਨਾ ਗੱਲ ਕਰਨੀ ਆ, ਤੁਹਾਡੇ ਨਾਲ ਹੀ ਕਰੂੰਗੀ।
ਤੂੰ ਕੋਈ ਸਵਾਦ ਦੀ ਗੱਲ ਕਰਿਆ ਕਰ ਨਾ ਫਿਰ। ਨਾਲੇ ਤੈਨੂੰ ਵੀ ਪਤਾ ਲੋਕਾਂ ਦੀਆਂ ਜਨਾਨੀਆਂ ਤਰਸਦੀਆਂ ਰਹਿੰਦੀਆਂ ਕੱਪੜਿਆਂ ਨੂੰ, ਤੇ ਤੈਨੂੰ ਆਏ ਦਿਨ ਮੈਂ ਨਵੇਂ ਸੂਟ ਲਿਆ ਕੇ ਦਿੰਨਾ ਆ, ਮਹਿੰਗੇ ਮਹਿੰਗੇ ਏਡੇ ਆ ਲਹਿੰਗੇ ਲਿਆ ਕੇ ਦਿੰਨਾ, ਤੈਨੂੰ ਪਾਉਣ ਦਾ ਹੀ ਚੱਜ ਹੈ ਨੀਗਾ, ਤੇਰੇ ਨਖਰੇ ਹੀ ਨਹੀਂ ਮਾਣ।
ਨਹੀਂ, ਮੇਰੀ ਗੱਲ ਸੁਣੋ, ਜੇ ਮੈਂ ਤੁਹਾਡੇ ਨਾਲ ਪਿਆਰ ਨਾਲ ਬੋਲਦੀ ਆ ਤੇ ਤੁਸੀਂ ਤਾਂ ਇਦਾਂ ਮੈਨੂੰ ਅੱਗੇ ਟੁੱਟ ਕੇ ਪੈ ਜਾਂਦੇ ਜਿੱਦਾਂ ਤੁਹਾਡੀ ਫੀਤੀ ਨੂੰ ਅੱਗ ਲੱਗ ਜਾਂਦੀ ਹੁੰਦੀ ਆ। ਥੋੜਾ ਬੰਦਾ ਪਿਆਰ ਨਾਲ ਵੀ ਸਮਝਾ ਸਕਦਾ ਹਰ ਗੱਲ, ਤੁਸੀਂ ਤਾਂ ਮੈਨੂੰ ਟੁੱਟ ਟੁੱਟ ਕੇ ਪਈ ਜਾਂਦੇ ਜੇ। ਮੈਨੂੰ ਤਾਂ ਤੁਹਾਡੀ ਨਹੀਂ ਸਮਝ ਆਉਂਦੀ, ਦਿਨੇ ਤੁਸੀਂ ਕੁਝ ਹੋਰ ਹੁੰਦੇ ਜੇ, ਰਾਤ ਨੂੰ ਤੁਸੀਂ ਕੁਝ ਹੋਰ ਹੁੰਦੇ ਜੇ, ਸਮਝ ਹੀ ਨਹੀਂ ਲੱਗਦੀ ਮੈਨੂੰ ਤੁਹਾਡੀ।
ਤੂੰ ਐਵੇਂ ਬਹੁਤੀਆਂ ਫਾਲਤੂ ਗੱਲਾਂ ਨਾ ਕਰ, ਠੀਕ ਹੈ ਨਾ? ਮੇਰਾ ਸੁਭਾਅ ਇਦਾਂ ਦਾ ਰਹਿਣਾ, ਨਾਲੇ ਹੌਲੀ ਹੌਲੀ ਤੈਨੂੰ ਪਤਾ ਲੱਗ ਜੂ ਮੇਰਾ ਸੁਭਾਅ ਕਿੱਦਾਂ ਦਾ।
ਹੌਲੀ ਬੋਲੋ, ਮਾਸੀ ਜੀ ਉਹਨਾਂ ਨਾਲ ਸੁਣ ਜੇ।
ਨਹੀਂ ਸੁਣਦਾ ਉਹਨਾਂ ਨੂੰ, ਐਵੇਂ ਗੱਲਾਂ ਹੀ ਕਰਦੀ ਰਹਿੰਦੀ ਫਾਲਤੂ।
ਹੁਣ ਉੱਠ ਕੇ ਚਲ ਗਏ ਆ, ਹੁਣ ਇਹਨਾਂ ਦਾ ਮੂੰਹ ਬਣ ਗਿਆ ਵਾ। ਮੈਂ ਤੇ ਇਹਨਾਂ ਨੂੰ ਕੋਈ ਗੱਲ ਵੀ ਕਰਨੀ ਸੀ। ਇੱਕ ਤੇ ਇਹਨਾਂ ਦਾ ਨਹੀਂ ਮੈਨੂੰ ਪਤਾ ਲੱਗਣ ਦਾ ਯਾਰ, ਇਹ ਕਰਦੇ ਕੀ ਆ। ਮਾਸੀ, ਹਾਂਜੀ ਆ ਗਏ।
ਆ ਗਏ ਹੋ?
ਮਾਸੀ ਜੀ, ਇਹਦੇ 'ਚ ਨਾ ਸਾਡੇ ਕੱਪੜੇ ਵੀ ਆ ਤੇ ਤੁਹਾਡੇ ਕੱਪੜੇ ਵੀ ਆ, ਇਹਨਾਂ ਨੂੰ ਨਾ ਸੰਭਾਲ ਕੇ ਰੱਖ ਲਓ।
ਹਾਂਜੀ। ਕੱਪੜੇ ਦੇ ਦਿੱਤੇ ਉਹਨਾਂ ਨੇ ਫੇਰ?
ਹਾਂਜੀ।
ਅੱਗੇ ਕੱਪੜੇ ਥੋੜੇ ਸਨ ਇਸ ਘਰ 'ਚ, ਹੋਰ ਕੱਪੜੇ ਆ ਗਏ ਜੇ।
ਹੋਰ ਤੇ ਕੱਪੜੇ ਹੀ ਕੱਪੜੇ ਹਰ ਜਗ੍ਹਾ ਹੋਈ ਜਾਂਦੇ ਆ।
ਅੱਛਾ, ਮੇਰੀ ਗੱਲ ਸੁਣ, ਚੰਗਾ ਉਹਨਾਂ ਨੇ ਚਾਹ ਪਾਣੀ ਪੁੱਛਿਆ?
ਹੂੰ। ਹਾਂ ਹਾਂ, ਬਹੁਤ ਵਧੀਆ।
ਆਦਰ ਮਾਨ ਚੰਗਾ ਕੀਤਾ ਨੇ ਨਾ?
ਬਿਲਕੁਲ, ਬਹੁਤ ਵਧੀਆ ਤਰੀਕੇ ਨਾਲ ਹਰ ਚੀਜ਼ ਬੜੀ ਵਧੀਆ ਤਰੀਕੇ ਨਾਲ ਮੈਨੇਜ ਕੀਤੀ, ਬਹੁਤ ਵਧੀਆ।
ਖੁਸ਼ ਹੋ ਗਏ ਹੋਣੇ ਤੈਨੂੰ ਵੇਖ ਕੇ।
ਬੜਾ, ਬਹੁਤ ਜ਼ਿਆਦੇ। ਹਾਂਜੀ।
ਕਹਿੰਦੇ ਨਹੀਂ ਸਨ ਰਵੋ?
ਕਿਹਾ ਸੀ ਉਹਨਾਂ ਨੇ, ਪਰ ਮੈਂ ਕਿਹਾ ਕਿ ਨਹੀਂ, ਅਸੀਂ ਜਾਣਾ ਵਾ।
ਚਲ ਚੰਗਾ ਕੀਤਾ ਜੀ।
ਆਏ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਮਾਸੀ ਜੀ, ਆ ਹੁਣ ਕਿੰਨੇ ਕੁ ਟਾਈਮ ਤੱਕ ਹੁਣ ਇਦਾਂ ਹੀ ਆਇਆ ਜਾਇਆ ਕਰਨਾ ਵਾ?
ਕਿਉਂ ਬੇਟੇ?
ਮੈਂ ਰੋਜ਼ ਰੋਜ਼ ਏਦਾਂ ਡੇਲੀ ਡੇਲੀ ਕਦੀ ਕਿਤੇ ਆ ਕਦੀ ਕਿਤੇ ਆ ਕੇ ਮੈਂ ਥੱਕ ਜਾਂਦੀ ਆ।
ਤੇ ਨਵੀਆਂ ਵੀ ਆਈਆਂ, ਐਵੇਂ ਘੁੰਮਦੀਆਂ ਫਿਰਦੀਆਂ ਰਹਿੰਦੀਆਂ ਨੇ ਬੇਟੇ। ਤੇ ਸਾਰੇ ਰਿਸ਼ਤੇਦਾਰਾਂ ਨੇ ਆਪਣੇ ਆਪਣੇ ਘਰਾਂ ਨੂੰ ਬੁਲਾਣਾ ਹੀ ਹੈ ਤੁਹਾਨੂੰ। ਕਿਸੇ ਨੇ ਚਾਹ ਵਾਸਤੇ ਬੁਲਾਣਾ, ਕਿਸੇ ਨੇ ਰੋਟੀ ਵਾਸਤੇ ਬੁਲਾਣਾ, ਕਿਸੇ ਨੇ ਵੈਸੇ ਬੈ- ਬੁਲਾਣਾ ਵੀ ਆਓ ਘਰ ਬੈਠੋ, ਗੱਪਾਂ ਸ਼ੱਪਾਂ ਮਾਰਦੇ। ਪੁੱਤ, ਸਾਰੇ ਦੇ ਘਰਾਂ 'ਚ ਜਾਣਾ ਆਉਣਾ ਹੀ ਪੈਣਾ, ਔਰ ਇਸ ਤਰ੍ਹਾਂ ਹੀ ਹੈਵੀ ਹੈਵੀ ਡਰੈਸਾਂ ਹੀ ਪਾ ਕੇ ਜਾਣਾ ਪੈਂਦਾ ਹੈ। ਵਧੀਆ ਪੁੱਤਰ, ਸਮਝ ਹੈਵੀ ਹੈਵੀ ਕੱਪੜੇ ਪਾ ਕੇ ਜਾਏਗੀ, ਉਹਨਾਂ ਨੂੰ ਵੀ ਪਤਾ ਲੱਗੇ ਸਾਡੇ ਘਰ ਇੱਕ ਕਹਿੰਦੇ ਕਵਾਂਦੇ ਘਰ ਦੀ ਕੁੜੀ ਆਈ ਹੈ। ਤੇ ਸਾਡੇ ਵੀ ਬਾਹਰ ਇੱਕ ਰੋਬ ਬਣਿਆ ਹੋਇਆ, ਸਭ ਨੂੰ ਪਤਾ ਹੈ ਸੇਵਕ ਦਾ, ਇਹਦੇ ਬਹਿਣੀ ਖਲੋਣੀ ਨਹੀਂ ਮਾਨ ਹੈਗੀ।
ਹਾਂਜੀ।
ਇਹ ਪਤਾ ਹੁੰਦਾ। ਫਿਰ ਪਤਾ ਕੀ ਗੱਲ ਹੈ, ਸਾਰਾ ਨਾਲ ਨਾ ਆਪਣਾ ਨਾ ਇੱਕ ਰੋਬ, ਆਪਣੀ ਗੁੱਡਵਿਲ ਇੱਥੋਂ ਹੀ ਪਤਾ ਲੱਗਦੀ ਹੈ ਬੰਦੇ ਨੂੰ।
ਹਾਂਜੀ।
ਇਹ ਨਹੀਂ ਸੋਚੀਦਾ ਹੁੰਦਾ ਕਿ ਮੈਂ ਹਲਕੇ ਕੱਪੜਾ, ਅਗਲੇ ਕਹਿੰਦਾ ਮਾੜੇ ਘਰ ਦੀ ਕੁੜੀ ਲੈ ਆਈ ਹੁੰਦੀ ਨੇ, ਕੋਈ ਮਾੜੀ ਹੋਣੀ ਹੈ ਤਾਂ ਕਰਕੇ।
ਹਾਂਜੀ ਮਾਸੀ।
ਠੀਕ ਹੈ ਨਾ?
ਹਾਂਜੀ।
ਤੂੰ ਹੁਣੇ ਥੱਕ ਗਈ, ਅਜੇ ਤੇ ਸ- ਸੇਵਕ ਦੇ ਦੋਸਤਾਂ ਨੇ ਸੱਦਣਾ ਆਪਣੇ ਘਰ, ਇੰਨਾ ਫਰੈਂਡ ਸਰਕਲ ਉਹਦਾ, ਰਿਸ਼ਤੇਦਾਰੀਆਂ, ਉਹ ਹੀ ਨਹੀਂ ਮਾਨ ਹੈਗੀ। ਹਜੇ ਤੇ ਰੋਜ਼ ਵੀ ਜਾਓਗੇ ਨਾ, ਡੇਲੀ ਇੱਕ ਦੇ ਘਰ ਵੀ ਜਾਓਗੇ ਨਾ, ਤਾਂ ਵੀ ਤੁਹਾਡੇ ਤਿੰਨ ਮਹੀਨੇ ਕਿਤੇ ਨਹੀਂ ਜੇ ਗਏ।
ਹਾਂ, ਚਲੋ ਕੋਈ ਨਾ ਮਾਸੀ ਜੀ, ਆ ਤੁਸੀਂ ਰੱਖ ਲਓ, ਮੈਂ ਆਉਂਦੀ ਥੋੜੇ ਚਿਰ ਤੱਕ।
ਰੱਖੋ ਰੱਖੋ, ਉੱਥੇ ਅਲਮਾਰੀ 'ਚ ਆਪੇ ਰੱਖ ਦਿਓ।
ਰੱਖ ਦਾਂ?
ਹਾਂ ਰੱਖੋ। ਇਹ ਤੇ ਵਿਚਾਰੀ ਪਹਿਲੇ ਹੀ ਥੱਕੀ ਪਈ ਜੇ। ਅੱਜ ਕੱਲ ਤੇ ਕੁੜੀਆਂ ਬਸ ਥੋੜਾ ਜਿਹਾ ਭਾਰਾ ਕੱਪੜਾ ਪਾ ਲੈਣ ਤੇ ਨਾਲ ਹੀ ਥੱਕ ਜਾਂਦੀਆਂ ਨੇ। ਉਹ ਤੇ ਵਿਚਾਰੀ ਥੱਕ ਵੀ ਗਈ ਹੈ।